ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਲਵ ਵੀਰ ਕੋਲ। ਬਾਕੀ ਵੀਰ ਜੀ, ਜਿਹੜੇ ਭੈਣ ਭਰਾ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਅੱਜ ਤੁਹਾਨੂੰ ਇੱਕ ਵੈੜ ਦਿਖਾਉਣੀ ਆ ਬਿਲਕੁਲ ਜਾਇਜ਼ ਰੇਟ 'ਚ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕਰਨ ਵੀਰ ਜੀ, ਕੀ ਹਾਲ ਆ?
ਬਸ ਬੜੇ ਵਧੀਆ ਜੀ, ਤੁਸੀਂ ਸੁਣਾਓ?
ਬਾਬੇ ਦੀਆਂ ਮਿਹਰਾਂ ਕਰਨ ਵੀਰ।
ਚਲੋ ਬਾਬੇ ਦੀਆਂ ਮਿਹਰਾਂ ਚਾਹੀਦੀਆਂ।
ਹਾਂਜੀ ਹਾਂਜੀ।
ਕਿੱਦਾਂ ਵੀਰੇ ਫਿਰ ਰਿਸਪੌਂਸ?
ਬਹੁਤ ਵਧੀਆ, ਬਹੁਤ ਵਧੀਆ।
ਵਿਕਦਾ ਜਾਂਦਾ ਮਾਲ ਵੀਰੇ?
ਛੋਟ ਤੇ ਵੀਰ ਜੀ, ਛੋਟ ਤੇ ਹੀ।
ਲਓ ਜੀ, ਚਲੋ ਬੜਾ ਵਧੀਆ। ਨਾਲੇ ਰੇਟ ਜਾਇਜ਼ ਹੁੰਦਾ ਤੁਹਾਡਾ।
ਮਾਲ ਵੀ ਚੰਗਾ ਲਈਦਾ। ਰੇਟ ਜਾਇਜ਼ ਤੇ ਮਾਲ ਵੀ ਚੰਗਾ ਲਈਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅੱਜ ਫਿਰ ਵੀਰੇ?
ਅੱਜ ਵੀਰ ਜੀ ਵੇਖੋ, ਸਪੈਸ਼ਲ ਵੱਛੀ ਕੱਢ ਕੇ ਲਿਆਂਦੀ ਤੁਹਾਡੇ ਵਾਸਤੇ।
ਸਹੀ ਗੱਲ ਆ ਵੀਰੇ। ਵੇਖੋ, ਇਹ ਜਰਸੀ ਵੀਰ ਹਨਾ, ਜਰਸੀ ਜਰਸੀ ਚ ਕਰਾਸ ਆ, ਕੋਈ ਵੀਰ ਆਪਣੀ ਸਮਝ ਕਰੇ।
ਜਰਸੀ ਚ ਕਰਾਸ ਆਈ ਭਾਈ। ਇਹ ਨਾ ਕੋਈ ਕਹੇ ਵੀ ਗਰਮ ਹੋਏਗੀ।
ਸਹੀ ਗੱਲ ਹੈ ਵੀਰੇ। ਥਣ ਕਿਹੜਾ ਲੱਗਾ?
ਥਣ ਵੀਰ ਨੋਕ ਵਾਲਾ ਥਣ ਲੱਗਾ ਭਾਈ।
ਸਹੀ ਗੱਲ ਹੈ ਵੀਰੇ। ਬਾਕੀ ਚਵਾਈ ਕੀਤੀ ਆ ਕੋਈ ਹਨਾ ਥਾਣਾ ਚ ਨਹੀਂ?
ਚੱਡਾ ਚੱਡਾ ਵੀਰ ਵੇ, ਮੱਟੀ ਵਾਲਾ ਵੱਛੀ ਚੱਡਾ ਬਣਾਉਂਦੀ ਆ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਇਹ ਥੋੜਾ ਕੈਮਰੇ ਕੋ ਡਰਦੀ ਆ, ਉਹਦਾ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ। ਬਾਕੀ ਟਾਈਮ ਹੀ ਕੁਛ ਨਹੀਂ ਹੋਇਆ, ਸਹੀ ਗੱਲ।
ਅਜੇ ਟਾਈਮ ਹੀ ਕੱਖ ਨਹੀਂ ਵੀਰ ਹੋਇਆ, ਅਜੇ ਚਵਾਈ ਚੁਈ ਹੋਈ ਡੰਗਰਾਂ ਦੀ ਆ ਵਕਾਲ ਤੋਂ।
ਉਹ ਯਕਦਮ ਹੀ ਚਲੋ ਹਨਾ ਤੁਹਾਡੇ ਬਣਾਂਗੇ।
ਆ 9:09 ਦੀ ਵੀਡੀਓ ਬਣਦੀ ਸਵੇਰ ਦੀ।
ਸਹੀ ਗੱਲ ਆ ਵੀਰੇ, ਇਹ ਤੇ ਗੱਲ ਹੈਗੀ।
ਕੋਈ ਮੇਰਾ ਵੀਰ ਭਰਾ ਇਹ ਨਾ ਕਹੇ ਵੀ ਨਹੀਂ ਕਦੋਂ ਦੀ ਵੀਡੀਓ ਬਣਾਈ ਆ।
ਹਾਂਜੀ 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 ਵੀਰੇ।
ਬਾਕੀ
ਬਾਕੀ ਵੀਰੇ ਖੋਲ ਕੇ ਤੋਰ ਦਿਓ।
ਤੋਰਾ ਨੂੰ ਚੈੱਕ ਕਰਾ ਦੇ।
ਵੇਖੋ ਵੀਰੇ ਵਛੀ।
ਕਰਨ ਵੀਰ ਝੁੰਗੀ ਵੱਛੀ ਆ।
ਸਹੀ ਗੱਲ ਆ ਵੀਰੇ।
ਸਿਆਣੇ ਕਹਿੰਦੇ ਆ ਵੀ ਝੁੰਗਾ ਡੰਗ ਕਰਮ ਵਾਲਾ ਹੁੰਦਾ।
ਹਾਂ ਬਿਲਕੁਲ ਬਿਲਕੁਲ,
ਕਹਿੰਦੇ ਬਾਰਡਰੋਂ ਪਾਰ ਚੁੱਕਦਾ ਤੇ ਬੂੜਾ ਤੇ ਸੌਦਾ ਕਰ ਲਓ ਤੁਸੀਂ।
ਇਹ ਗੱਲ ਵੀਰ ਜੀ ਪੱਕੀ ਜੇ।
ਕਿ ਕਰਮ ਵਾਲਾ ਡੰਗਰ ਹੈ, ਕਿਤੇ ਕਿਤੇ ਲੱਭਦਾ।
ਝੁੰਗਾ ਡੰਗਰ, ਸਹੀ ਗੱਲ ਆ ਵੀਰੇ,
ਅਜੇ ਵੱਛੀ ਤੋਰ ਚੈੱਕ ਕਰਾਓ ਜੀ।
ਸਹੀ ਗੱਲ ਆ ਵੀਰੇ। ਵੇਖੋ, ਆ ਜਾਓ ਵੀਰੇ, ਲੈ ਆਓ। ਬਾਕੀ ਥਣ ਥੁਣ ਬੜਾ ਵਧੀਆ ਕਰਮ ਵਾਲੀ ਨੂੰ ਲੱਗਾ।
ਉਹ ਡਰਦੀ ਹੋਇਆ ਕੈਮਰੇ ਤੋਂ।
ਹਾਂਜੀ ਹਾਂਜੀ, ਵੇਖੋ ਬਾਕੀ ਨਾੜਾਂ ਨੂੜਾਂ ਦੁੱਧ ਵਾਲੀਆਂ ਬਹੁਤ ਵਧੀਆ। ਧਿਆਨ ਨਾਲ, ਧਿਆਨ ਨਾਲ ਵੇਖੋ ਵੀਰੇ। ਬਾਕੀ ਵੀ ਇਹ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਕਰਨ ਵੀਰ ਆ ਸਾਹਮਣੇ ਬੱਚਾ ਬੱਚਾ ਕੋਈ ਮਹੀਨੇ ਦਾ ਮੰਨ ਲੇ, ਕੋਈ ਡੇਢ ਦਾ ਮੰਨ ਲੇ, ਕੋਈ ਦੋ ਦਾ ਮੰਨ ਲੇ।
ਹਾਂਜੀ ਸਹੀ ਗੱਲ ਵੀਰੇ, ਆਪਣੀ ਸਮਝ ਕਰਕੇ ਹਨਾ।
ਅਸੀਂ ਆਪਣੀ ਸਮਝ ਕੋਈ ਆਪਣੀ ਅੱਖਾਂ ਨਾਲ ਸੋਚ ਵਿਚਾਰ ਕੇ ਫਿਰ ਕੋਈ ਗੱਲ ਕਰੇ।
ਸਹੀ ਗੱਲ ਆ ਵੀਰੇ, ਬਿਲਕੁਲ ਸਹੀ ਗੱਲ ਆ। ਬਾਕੀ ਦੁੱਧ ਵੀ ਕਹਿੰਦਾ ਪੱਕਾ 9 ਕਿਲੋ ਹਨਾ।
ਪੱਕਾ ਵੀ ਦੁੱਧ 9 ਕਿਲੋ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਨਲਾਈਨ ਗਾਰੰਟੀ ਆਊਗੀ।
ਇਹ ਗੱਲ ਹੋਰ ਕਰਨ ਵੀਰ, ਵੱਛੀ ਵੇਲੇ ਪੱਠੇ ਦਾ ਮੂੰਹ ਨਹੀਂ ਪੁੱਟਣ ਦੀ।
ਇਹ ਗੱਲ ਹੈਗੀ ਵੀਰੇ।
ਚਾਰੂ ਵੱਛੀ ਆ, ਇਹਦੇ ਦੁੱਧ 11 12 ਕਿਲੋ ਹੱਸ ਕੇ ਕਰ ਜਾ।
ਇਹਨੇ ਘਰ ਜਾਣਾ, ਘਰ ਜਾਣਾ ਵੀਰੇ ਇਹਨੇ।
ਜਿਹੜਾ ਥਣ ਲੇਵਾ ਲੱਗਾ ਨਾ, ਚਾਟੀ ਵਾਲਾ ਮੱਟਾ ਲੱਗ ਬੱਟਾ ਲੱਗਾ ਵੇਖੋ ਥੱਲੇ।
ਹਾਂਜੀ ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਾਕੀ ਕੱਦ ਕੁੱਦ ਵੀ ਫੁੱਲ ਵੱਡਾ ਵਾ ਹਨਾ।
ਵੇਖੋ ਪੂਰੀ ਡਬਲ ਵੱਛੀ, ਡਬਲ ਹੈ, ਕੋਈ ਛੋਟੀ ਨਾ ਸਮਝੇ ਮੇਰਾ ਵੀਰ ਭਰਾ, ਪੂਰੀ ਵੱਡੀ ਵੱਛੀ ਆ।
ਡਬਲ ਆ, ਡਬਲ ਆ। ਹਾਂਜੀ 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 ਹਾਂਜੀ, ਵੱਡੀ ਵੱਛੀ ਆ, ਕੋਈ ਛੋਟੀ ਨਾ ਸਮਝੇ।
ਹਾਂਜੀ ਦੇਖੋ
ਵੇਖੋ ਵੀਰ ਜੀ, ਬਾਕੀ ਕਰਮਾਂ ਵਾਲੀ ਚਾਰੂ ਚੂਰੂ ਫੁੱਲ ਆ।
ਚਾਰੂ ਵੇਖੋ ਮੂੰਹ ਨਹੀਂ ਪੁੱਟਣ ਦੀ।
ਸਹੀ ਗੱਲ ਆ ਵੀਰੇ। ਵੀਰ ਜੀ ਫਿਰ ਇਹਦਾ ਰੇਟ ਅੱਜ?
ਰੇਟ ਕਰਨ ਵੀ ਜੋ ਮਰਜੀ ਕਰਾ ਲਾ।
ਨਹੀਂ ਫਿਰ ਵੀ
ਕਰਨ ਵੀਰ, ਆ ਜੀਆਂ ਵੱਛੀਆਂ ਲਿਆ ਕੇ ਤੇ 35-35 ਹਜ਼ਾਰ ਦੀਆਂ ਵੇਚ ਛੱਡੀਦੀਆਂ।
ਹਾਂਜੀ, ਇਹ ਤੇ ਗੱਲ ਹੈਗੀ ਜੀ।
ਬਾਕੀ ਜੋ ਵੀ ਮਾਣ ਤਾਨ ਕਰਾਉਣਾ ਕਰਾ ਲਓ।
35 ਚੋਂ?
ਹਾਂਜੀ।
ਛੱਡ ਦਈਏ 2000 ਹੀ।
ਦੋ ਨਾ ਛੱਡੀਏ।
ਹਾਂਜੀ।
ਪੰਜ ਹੀ ਛੱਡੀਏ।
ਪੰਜ ਹੀ?
ਪੂਰੇ 30,000 ਦੀ ਵੱਛੀ ਦੇ ਦਈਏ।
ਲੱਗਦਾ ਕਸਰ ਹੈਗੀ ਆ ਜੇ।
ਚਲੋ ਘਟਾ ਲਓ, ਕੋਈ ਗੱਲ ਨਹੀਂ ਆ।
ਛੱਡ ਦਈਏ ਫਿਰ 30 ਚੋਂ ਵੀ।
ਛਡਾ ਲਓ ਜੀ, ਕੋਈ ਨੀ।
2000 ਹੀ ਛੱਡ ਦਈਏ।
28 ਦੀ?
ਹਾਂਜੀ, 28,000 ਦੀ।
ਤੁਹਾਡਾ ਮਾਣ ਤਾਨ ਹੋਰ ਕਰ ਦਿੰਦੇ।
ਕਿੰਨਾ?
ਪੂਰੇ 26,000 ਦੀ ਕਰਨ ਵੀਰ ਵੱਛੀ ਦੇਵਾਂਗੇ।
ਲਓ ਜੀ, 26,000 ਦੀ ਵੱਛੀ।
ਕੋਈ ਦਊਗਾ ਨਾ।
ਬਾਕੀ ਵੀਰ ਜੀ ਫੋਨ ਲਾਏ ਕੋਈ ਭੈਣ ਭਰਾ, ਮੌਕੇ ਤੇ ਮਾਣ ਤਾਨ ਹੋਰ ਕਰ ਦਾਂਗੇ।
ਹੋਊਗਾ।
ਹਨਾ ਵੀਰੇ, ਮਾਣ ਤਾਨ ਕਰ ਦਿਓ। ਬਾਕੀ ਵੀਰ ਜੀ ਉਹ ਮਗਰ ਇਹਦੇ ਵੱਛੀ ਆ।
ਬੱਚਾ ਲਾ ਕੇ ਵਿਖਾਲ ਦਈਏ ਮਾੜਾ ਜਿਹਾ।
ਹਾਂਜੀ, ਵਿਖਾ ਲਓ, ਵਿਖਾ ਲਓ ਵੀਰ ਜੀ, ਵਿਖਾ ਲਓ।
ਚਵਾ ਤੁਹਾਨੂੰ ਵਿਖਾ ਦਈਏ।
ਵੇਖੋ ਵੀਰ ਜੀ, ਮੈਂ ਸੀਲ ਠੰਡੀ ਕਰਮ ਵਾਲੀ ਨੂੰ। ਵੇਖੋ ਬਾਕੀ ਸੀਲ ਠੰਡੀ ਕਿੰਨੀ ਆ ਨਾ ਕਰਮ ਵਾਲੀ ਭਾਵੇਂ।
ਦੇਖੋ।
ਫਰਿੱਜ ਹੀ ਆ ਕੇ।
ਫਰਿੱਜ, ਫਰਿੱਜ ਕਰੀਏ।
ਵੇਖੋ ਐ।
ਲੋ। ਕਰਨ ਵੀਰ, ਐਡਾ ਤਾਂ ਪਸਮ ਕੋਈ ਪਸਮਾ ਦੇ ਡੰਗਰ ਦਾ, ਵੇਖੋ ਗਾਂ ਪਸਮ ਦੀ।
ਸਹੀ ਗੱਲ ਹੈ।
ਵੇਖੋ ਬੱਚੇ ਨੂੰ ਚੱਟਣ ਡੈ ਪਈ ਨਾਲੇ। ਚਵਾ ਚੈੱਕ ਕਰਾ ਦੋ।
ਵੇਖੋ ਵੀਰ ਜੀ।
ਹਾਂ ਵੇ ਵੀਰ, ਮੋਹ ਧਾਰ ਵੇ ਦੋ।
ਮੋਟਰ ਹੀ ਲੱਗੀ ਆ ਤੇ।
ਤੇ ਵੀਰ।
ਸਹੀ ਗੱਲ ਆ ਵੀਰੇ।
ਜੇ ਗਾਈ ਦੇ ਹੱਥਾਂ 'ਚ ਧਾਰ ਘੱਟ ਹੋਏ, ਮੈਂ ਜ਼ਿੰਮੇਵਾਰ ਧਾਰਾਂ ਦਾ।
ਠੀਕ ਆ ਵੀਰ ਜੀ।
ਹਾਂਜੀ ਵੀਰ।
ਬਾਕੀ ਵੇਖੋ ਵੱਛੀ ਹਨਾ।
ਹਾਂਜੀ।
ਬਹੁਤ ਕਰਮ ਵਾਲੀ।